ਤੁਹਾਨੂੰ ਆਹ ਚੀਜ਼ ਨਹੀਂ ਪਸੰਦ, ਉਹ ਚੀਜ਼ਾਂ ਮੈਟਰ ਕਰਦੀਆਂ ਆ। ਮੈਨੂੰ ਮੇਰੀ ਆਇਡੈਂਟੀਟੀ ਜਿਹੜੀ ਆ ਨਾ ਕੋਈ ਦੱਸੇ, ਮੇਰੇ ਖਿਆਲ 'ਚ ਮੈਨੂੰ ਇੰਨਾ ਮਜ਼ਾ ਨਹੀਂ ਆ। ਸੇਮ ਵੇ ਦੇ ਨਾਲ ਜਦੋਂ ਅਸੀਂ ਪ੍ਰਭੂ ਨੂੰ ਉਹਨਾਂ ਦੀ ਆਇਡੈਂਟੀਟੀ ਇਕੱਲੀ ਦੱਸਣ ਦੀ ਕੋਸ਼ਿਸ਼ ਕਰਦੇ, ਉਹਦੇ ਵਿੱਚ ਆਨੰਦ ਨਹੀਂ ਆ। ਆਨੰਦ ਦੀ ਗੱਲ ਇਹ ਆ ਕਿ ਤੁਹਾਨੂੰ ਪ੍ਰਭੂ ਕਿੰਨੇ ਚੰਗੇ ਲੱਗਦੇ ਆ, ਤੁਹਾਨੂੰ ਪ੍ਰਭੂ ਦੇ ਕਿਹੜੇ-ਕਿਹੜੇ ਗੁਣ ਚੰਗੇ ਲੱਗਦੇ ਆ। ਉਹ ਤਾਂ ਚਾਰ ਚੁਫੇਰਿਓਂ ਭਲਾਈ ਦਾ ਖਜ਼ਾਨਾ ਹੈ, is the source of goodness. ਤਾਂ ਤੁਹਾਨੂੰ ਕਿਹੜੀ-ਕਿਹੜੀ ਗੁੱਡਨੈਸ ਜਿਹੜੀ ਆ ਤੁਸੀਂ ਉਹਦੀ ਦੇਖੀ ਆ, ਉਸ ਗੁੱਡਨੈਸ ਦੇ ਲਈ ਤੁਸੀਂ ਕੀ thanks giving ਕਰ ਰਹੇ ਆ ਕਿ ਤੁਹਾਨੂੰ ਪ੍ਰਭੂ ਨੇ ਜੋ ਦਿੱਤਾ ਉਹਦੇ ਲਈ ਧੰਨਵਾਦ ਕਰੋ। ਇਹ ਆ ਉਹਦੀ ਮਹਿਮਾ, ਪ੍ਰੇਜ਼। ਅਸੀਂ ਕਹਿੰਦੇ ਪ੍ਰੇਜ਼ ਦਾ ਲਾਰਡ, ਤੇ ਅਸੀਂ ਬਹੁਤ ਜਿਹੜਾ ਆ ਇਹਨੂੰ ਇੱਕ ਛੋਟੇ ਤਰੀਕੇ ਦਾ ਜਿਹੜਾ ਨਾ ਸ਼ਬਦ ਬਣਾ ਕੇ ਯੂਜ਼ ਕਰਦੇ ਆ ਕਿ ਪਰਮੇਸ਼ਵਰ ਦੀ ਮਹਿਮਾ ਹੋਵੇ। ਤੁਰੇ ਜਾਂਦੇ ਨੇ praise the Lord, praise the Lord, praise the Lord, praise the Lord. ਮਤਲਬ ਵੱਖ-ਵੱਖ ਤਰ੍ਹਾਂ ਦੇ ਜਿੱਦਾਂ ਇਮੋਜੀ ਹੁੰਦੇ ਆ ਉਦਾਂ ਦੇ ਮੂੰਹ ਬਣਾ ਕੇ, ਕੋਈ ਨੱਕ ਚਾੜ ਕੇ ਪ੍ਰੇਜ਼ ਦਾ ਲਾਰਡ, ਕੋਈ ਹੱਸ ਕੇ ਪ੍ਰੇਜ਼ ਦਾ ਲਾਰਡ, ਕੋਈ ਰੋਂਦਿਆਂ ਹੋਇਆਂ ਪ੍ਰੇਜ਼ ਦਾ ਲਾਰਡ। ਕੀ ਵਾਕਿਆ ਹੀ ਤੁਸੀਂ ਦਿਲ ਤੋਂ ਕਹਿ ਰਹੇ ਹੋ? ਰੋਂਦਿਆਂ ਹੋਇਆਂ ਕਹੋ ਪ੍ਰੇਜ਼ ਦਾ ਲਾਰਡ। ਵਚਨ ਸਾਨੂੰ ਇਹ ਤੇ ਕਹਿ ਰਿਹਾ ਕਿ ਰੋ ਰਿਹਾ ਤਾਂ ਵੀ ਪ੍ਰੇਜ਼ ਦਾ ਲਾਰਡ, ਹੱਸ ਰਿਹਾ ਤਦ ਵੀ ਪ੍ਰੇਜ਼ ਦਾ ਲਾਰਡ। ਕੁਛ ਵੀ ਆ ਨਾ, ਤੂੰ ਪ੍ਰੇਜ਼ ਦਾ ਲਾਰਡ ਕਰ, ਤੂੰ ਪਰਮੇਸ਼ਵਰ ਦੀ ਮਹਿਮਾ ਕਰ। ਇਹਦਾ ਮਤਲਬ ਇਹ ਆ ਕਿ ਰੱਬ ਦੀ ਵਡਿਆਈ ਹੋਵੇ, ਪਰਮੇਸ਼ਵਰ ਦੀ ਮਹਿਮਾ ਹੋਵੇ। ਪਰ ਸਿਰਫ ਕਿਤੇ ਤੋਤੇ ਵਾਂਗ ਮੂੰਹ ਜ਼ਬਾਨੀ ਤੇ ਨਹੀਂ ਚੱਤਾ ਤੈਨੂੰ, ਤੇਰਾ ਦਿਲ ਵੀ ਕਹਿ ਰਿਹਾ ਕਿ ਪਰਮੇਸ਼ਵਰ ਦੀ ਮਹਿਮਾ, ਭਾਵੇਂ ਮੈਂ ਰੋ ਰਿਹਾ ਹਾਂ, ਭਾਵੇਂ ਮੈਂ ਦੁੱਖ ਵਿੱਚ ਆ, ਪਰ ਮੇਰੇ ਪਰਮੇਸ਼ਵਰ ਦੀ ਮਹਿਮਾ ਹੋਵੇ, ਮੈਂ ਜੀਂਦਾ ਆ, ਪਰਮੇਸ਼ਵਰ ਦੀ ਮਹਿਮਾ ਹੋਵੇ। ਤਾਂ ਪ੍ਰੇਜ਼ ਦਾ ਲਾਰਡ ਦੀ ਇੱਕ ਫੀਲਿੰਗ ਤੁਹਾਨੂੰ ਆਉਣੀ ਚਾਹੀਦੀ ਹੈ। ਔਰ ਜਦ ਤੱਕ ਤੁਹਾਨੂੰ ਪ੍ਰੇਜ਼ ਦਾ ਲਾਰਡ ਕਹਿਣ ਦੀ ਫੀਲਿੰਗ ਨਹੀਂ ਆ ਰਹੀ, ਤਾਂ ਪ੍ਰੇਜ਼ ਦਾ ਲਾਰਡ ਕਹਿਣਾ ਵਿਅਰਥ ਆ। ਤੁਹਾਨੂੰ ਫੀਲ ਹੋਣਾ ਚਾਹੀਦਾ ਆ ਫਰਸਟ। ਦੇਖੋ, ਜਿਹੜੀ ਚੀਜ਼, ਕਿਹੜੀ ਪ੍ਰਾਰਥਨਾ ਅਸਰ ਕਰਦੀ, ਜਦੋਂ ਅਸੀਂ ਕਿਸੇ ਦੇ ਕੋਲੋਂ ਪ੍ਰਾਰਥਨਾ ਕਰਾਉਂਦੇ ਹਾਂ ਤਾਂ ਕਿਹੜੀ ਪ੍ਰਾਰਥਨਾ ਅਸਰ ਕਰਦੀ ਆ? ਓਕੇ, ਜੇ ਮੈਂ ਵੇਟ ਲੂਜ਼ ਕੀਤਾ ਆ ਤੇ ਮੈਂ ਕਿਸੇ ਲਈ ਪ੍ਰੇਅਰ ਕਰਾਂ ਜਾਂ ਮੈਂ ਕਿਸੇ ਉਹਨੂੰ ਸੁਜੈਸਟ ਕਰਾਂ ਕਿ ਤੇਰਾ ਵੇਟ ਲੂਜ਼ ਹੋ ਸਕਦਾ ਆ, ਓਕੇ ਮੈਂ ਤੈਨੂੰ ਆਪਣਾ ਜਿਹੜਾ ਆ ਡਾਈਟ ਪਲਾਨ ਦੱਸਦੀ ਆ ਜਾਂ ਮੈਂ ਤੈਨੂੰ ਆਪਣਾ ਵਰਕਆਊਟ ਐਕਸਰਸਾਈਜ਼ ਦੱਸਦੀ ਆ, ਤਾਂ ਆਈ ਨੋ ਕਿ ਜਦੋਂ ਉਹਨੇ ਯੂਜ਼ ਕਰਨਾ ਆ, ਮੈਕਸਿਮਮ ਚਾਂਸ ਆ ਕਿ ਉਹਦੇ ਹੋ ਜਾਣੇ ਆ। ਜੇ ਮੈਂ ਪ੍ਰਾਰਥਨਾ ਕਰਦੀ ਆ ਤਾਂ ਮੈਂ ਉਹਦੇ ਲਈ ਪ੍ਰਾਰਥਨਾ ਕਰਾਂ ਕਿਸੇ ਦੇ ਲਈ ਜਿਹੜਾ ਪ੍ਰਾਰਥਨਾ ਨਹੀਂ ਕਰਦਾ, ਤਾਂ ਮੈਕਸਿਮਮ ਚਾਂਸ ਆ ਕਿ ਉਹਦਾ ਇੰਟਰਸਟ ਵੀ ਪ੍ਰੇਅਰ ਦੇ ਵਿੱਚ ਬਣ ਜਾਣਾ ਹੈ। ਪਰ ਜੇ ਮੈਂ ਖੁਦ ਪ੍ਰਾਰਥਨਾ ਨਹੀਂ ਕਰਦੀ, ਮੈਂ ਖੁਦ ਵਚਨ ਨਹੀਂ ਪੜ੍ਹਦੀ, ਖੁਦ ਪਰਮੇਸ਼ਵਰ ਦੇ ਉੱਤੇ ਵਿਸ਼ਵਾਸ ਨਹੀਂ ਕਰਦੀ, ਤੇ ਮੈਂ ਦੂਜੇ ਦੇ ਲਈ ਪ੍ਰਾਰਥਨਾ ਕਰਾਂ ਤੇ ਉਹਦੇ ਜੀਵਨ ਵਿੱਚ ਵੀ ਕੋਈ ਕੰਮ ਜਿਹੜਾ ਆ ਉਹ ਨਹੀਂ ਹੋਣਾ। ਸੋ ਜਦੋਂ ਅਸੀਂ ਪ੍ਰੇਜ਼ ਦਾ ਲਾਰਡ ਕਹਿੰਦੇ ਆ, ਅਸੀਂ ਕਹਿੰਦੇ ਪਰਮੇਸ਼ਵਰ ਦੀ ਵਡਿਆਈ ਹੋਵੇ। ਜੇਕਰ ਅਸੀਂ ਪ੍ਰੇਜ਼ ਉਹਦੀ ਦਿਲ ਤੋਂ ਨਹੀਂ ਕਰ ਰਹੇ, ਅਸੀਂ ਉਹਦੀ ਮਹਿਮਾ ਨਹੀਂ ਕਰ ਰਹੇ, ਤਾਂ ਇਸ ਬ੍ਰਹਿਮੰਡ ਦੇ ਵਿੱਚ ਉਹਦੀ ਮਹਿਮਾ ਚਾਹੇ ਫਿਰ ਤੁਸੀਂ ਗਾਓ ਤਦ ਵੀ ਨਹੀਂ ਹੋਣੀ। ਜੇ ਤੁਹਾਡਾ ਦਿਲ ਪਰਮੇਸ਼ਵਰ ਦੀ ਮਹਿਮਾ ਨਹੀਂ ਕਰ ਰਿਹਾ, ਤੁਹਾਡੇ ਸ਼ਬਦਾਂ ਦੇ ਨਾਲ ਵੀ ਨਹੀਂ ਹੋਣੀ। ਸੋ ਇਦਾਂ ਆ, ਜੇ ਕੋਈ ਤੁਹਾਡੀ ਸਾਇਲੈਂਸ ਨੂੰ ਅੰਡਰਸਟੈਂਡ ਨਹੀਂ ਕਰ ਸਕਦਾ, ਪਹਿਲਾਂ ਸ਼ਬਦਾਂ ਤੇ ਗੌਰ ਕਰਿਓ, ਜਿਹੜਾ ਤੁਹਾਡੀ ਸਾਇਲੈਂਸ ਨੂੰ, ਤੁਹਾਡੀ ਚੁੱਪ ਨੂੰ ਨਹੀਂ ਸਮਝ ਸਕਦਾ, ਉਹ ਤੁਹਾਡੇ ਸ਼ਬਦਾਂ ਨੂੰ ਵੀ ਨਹੀਂ ਸਮਝ ਸਕਦਾ, ਕਿਉਂਕਿ ਜਿਹੜੀ ਚੁੱਪ ਆ ਨਾ, ਉਹ ਜ਼ਿਆਦਾ ਡਿਫਾਈਨ ਕਰਦੀ ਆ ਤੁਹਾਡੇ ਮਨ ਨੂੰ। ਤੁਹਾਡੀ ਚੁੱਪ ਵਿੱਚ ਨਾ ਆ ਨਾ, ਤਦ ਵੀ ਜਿਹੜਾ ਤੁਹਾਨੂੰ ਅੰਡਰਸਟੈਂਡ ਕਰਦਾ ਉਹਨੂੰ ਪਤਾ ਹੋਏਗਾ ਕਿ ਇਹ ਨਾ ਕਹਿ ਰਿਹਾ ਇਸ ਲਈ ਚੁੱਪ ਆ, ਇਹਦੇ ਵੱਲੋਂ ਹਾਂ ਨਹੀਂ ਆ ਇਸ ਲਈ ਇਹ ਬੋਲਿਆ ਨਹੀਂ। ਔਰ ਜੇਕਰ ਤੁਹਾਡੀ ਹਾਂ ਆ ਤੇ ਜਿਹੜਾ ਤੁਹਾਨੂੰ ਅੰਡਰਸਟੈਂਡ ਕਰਦਾ ਨਾ, ਉਹ ਬੰਦਾ ਸਮਝ ਜਾਏਗਾ ਕਿ ਇਹ ਦਿਲੋਂ ਬੰਦੇ ਦੀ ਹਾਂ ਆ, ਇਸ ਲਈ ਇਹਨੇ ਮੂੰਹ ਤੋਂ ਨਾ ਨਹੀਂ ਕੀਤੀ, ਇਹ ਤਾਂ ਚੁੱਪ ਆ। ਤਾਂ ਚੁੱਪ ਜਿਹੜੀ ਆ ਉਹ ਤੁਹਾਡੇ ਸ਼ਬਦਾਂ ਦੇ ਨਾਲੋਂ ਜ਼ਿਆਦਾ ਤੁਹਾਨੂੰ ਜਿਹੜਾ ਆ ਉਹ ਵਿਸਥਾਰ ਕਰਦੀ ਆ, ਤੁਹਾਨੂੰ ਜ਼ਿਆਦਾ ਜਿਹੜਾ ਆ ਉਹ ਤੁਸੀਂ ਚੁੱਪ ਤੁਹਾਡੀ ਜ਼ਿਆਦਾ ਸਮਝਾਉਂਦੀ ਆ ਕਿ ਤੁਸੀਂ ਕੌਣ ਆ, ਤੁਸੀਂ ਕੀ ਚਾਹੁੰਦੇ ਆ। ਤੁਹਾਡੀ ਚੁੱਪ ਜਿਹੜੀ ਆ ਉਹ ਤੁਹਾਨੂੰ ਡਿਫਾਈਨ ਕਰਦੀ ਆ। ਪਰ ਜਿਹੜਾ ਵਿਅਕਤੀ ਤੁਹਾਨੂੰ ਕਹਿੰਦਾ ਕਿ ਮੈਂ ਤੈਨੂੰ ਬਹੁਤ ਸਮਝਦਾ ਆ, ਪਰ ਉਹ ਤੁਹਾਡੀ ਚੁੱਪ ਨੂੰ ਅੰਡਰਸਟੈਂਡ ਨਹੀਂ ਕਰ ਰਿਹਾ ਕਿ ਤੁਸੀਂ ਪਰੇਸ਼ਾਨ ਆ ਤਾਂ ਚੁੱਪ ਆ, ਤੁਸੀਂ ਪਿਆਰ ਦੇ ਵਿੱਚ ਆ ਤੁਸੀਂ ਤਾਂ ਚੁੱਪ ਆ, ਤੁਹਾਡੀ ਲਿਵ ਲੱਗੀ ਹੋਈ ਆ ਤੁਸੀਂ ਤਾਂ ਚੁੱਪ ਆ, ਤੁਸੀਂ ਨਾਰਾਜ਼ ਆ ਤੁਸੀਂ ਤਾਂ ਚੁੱਪ ਆ, ਤੁਸੀਂ ਖੁਸ਼ ਆ ਤਾਂ ਚੁੱਪ ਆ। ਉਹ ਵਿਅਕਤੀ ਨੂੰ ਤੁਸੀਂ ਬੋਲ ਕੇ ਵੀ ਦੱਸ ਦੋਗੇ ਨਾ, ਉਹਦੇ ਖਾਨੇ 'ਚ ਨਹੀਂ ਪੈਣੀ, ਉਹਨੂੰ ਸਮਝ ਨਹੀਂ ਆਉਣੀ। ਠੀਕ ਇਸੇ ਤਰ੍ਹਾਂ ਜਿਹੜਾ ਵਿਅਕਤੀ ਦਿਲ ਤੋਂ ਪ੍ਰੇਜ਼ ਨਹੀਂ ਕਰਦਾ, ਅਗਰ ਉਹ ਗਾ ਕੇ ਵੀ ਨਾ ਕਵੇ ਹੋ ਤੇਰੀ ਸਤੂਤੀ ਔਰ ਆਰਾਧਨਾ, ਸੋ ਉਹ ਗਾ ਹੀ ਰਿਹਾ ਆ ਬਸ, ਉਹ ਦਿਲ ਤੋਂ ਨਹੀਂ ਗਾ ਰਿਹਾ, ਸਿਰਫ ਮੂੰਹ ਤੋਂ ਗਾ ਰਿਹਾ। ਤੇ ਉਹਦੀ ਸਤੂਤੀ ਆਰਾਧਨਾ ਇਸ ਬ੍ਰਹਿਮੰਡ ਦੇ ਵਿੱਚ ਕੁਝ ਵੀ ਵਰਕ ਨਹੀਂ ਕਰਨ ਵਾਲੀ, ਕੋਈ ਵਰਕ ਨਹੀਂ ਹੋਣ ਵਾਲਾ। ਸੋ ਪਹਿਲਾਂ ਆਰਾਧਨਾ ਤੁਹਾਡੇ ਅੰਦਰ ਹੋਣੀ ਚਾਹੀਦੀ ਹੈ, ਫਿਰ ਉਹ ਅੰਦਰਲੀ ਆਰਾਧਨਾ ਤੁਹਾਡੇ ਮੂੰਹ ਚੋਂ ਬਾਹਰ ਨਿਕਲੇ। ਕਈ ਵਾਰੀ ਤੁਸੀਂ ਸ਼ਾਇਦ ਨੋਟਿਸ ਕੀਤਾ ਹੋਵੇ, ਕੋਈ ਜਣਾ ਹੈ ਨਾ ਜਿਹੜਾ ਕੋਈ ਜਣਾ ਜਿੱਦਾਂ ਜਦੋਂ ਪ੍ਰੇਅਰ ਚੱਲਦੀ ਆ ਤੇ ਕੋਈ ਜਣਾ ਕਵੇ ਕਿ ਮੈਂ ਤੇਰੀ ਬਿਮਾਰੀ ਨੂੰ ਕਹਿਣਾ ਚਲੀ ਜਾ, ਤਾਂ ਤੁਹਾਡੇ ਅੰਦਰ ਉਦੋਂ ਹੀ ਆਉਣ ਲੱਗ ਜਾਂਦਾ, ਜਾ ਚਲੀ ਜਾ ਬਿਮਾਰੀਏ, ਇਹ ਸਰੀਰ ਯਿਸੂ ਦਾ, ਰਾਈਟ? ਜਾਂ ਤੁਸੀਂ ਹੋਰ ਕੋਈ ਚੀਜ਼ ਜਿਹੜੇ ਸੁਣਦੇ ਆ ਕਿ ਤੁਹਾਨੂੰ ਕੋਈ ਯਾਦ ਆ ਰਹੀ ਆ, ਪਰ ਜੇ ਤੁਸੀਂ ਆਰਾਧਨਾ ਵਾਲੇ ਆ ਤਾਂ ਤੁਹਾਡੇ ਅੰਦਰ ਨਾ ਉਹ Song ਅਰਨੈਸਟ ਮਲ ਦਾ ਆਪਣੇ ਆਪ ਚੱਲਣ ਲੱਗ ਜਾਂਦਾ, ਯਾदें ਜਬ ਸਤਾਏਂ ਯੀਸ਼ੂ ਕੋ ਯਾਦ ਕਰਨਾ। ਤਾਂ ਜਦੋਂ ਤੁਹਾਨੂੰ ਲੱਗਦਾ ਕਿ ਮੈਂ ਪਰਮੇਸ਼ਵਰ ਦੀ ਹਜ਼ੂਰੀ ਤੋਂ ਭੱਜ ਨਹੀਂ ਸਕਦਾ, ਤੇ ਤੁਸੀਂ ਆਪਣੇ ਆਪ ਗਾਉਣ ਲੱਗ ਜਾਂਦੇ, ਤੇਰੀ ਹਜ਼ੂਰੀ ਤੋਂ ਨੱਸ ਕੇ ਮੈਂ ਕਿੱਧਰ ਜਾਵਾਂ, ਹਨਾ? ਤੇ ਜਦੋਂ ਤੁਸੀਂ ਸੋਚਦੇ ਆ ਕਿ ਮੈਂ ਕੀ ਸੀ, ਮੇਰੇ ਉੱਤੇ ਕਰਜ਼ੇ ਸੀ, ਇੱਕ ਦਿਨ ਸੀ ਕਿ ਮੇਰੇ ਘਰ ਵਿੱਚ ਰੋਟੀ ਨਹੀਂ ਸੀ, ਇੱਕ ਦਿਨ ਸੀ ਕਿ ਮੈਂ ਚਰਚ ਆਉਣ ਦੇ ਲਈ ਮੇਰੇ ਕੋਲੇ ਕਿਰਾਇਆ ਨਹੀਂ ਸੀ, ਪਰ ਅਗਰ ਤੁਸੀਂ ਵਾਕਈ ਪਰਮੇਸ਼ਵਰ ਦੇ ਨਾਲ ਜੁੜੇ ਹੋਏ, ਤੁਹਾਨੂੰ ਉਸੇ ਵੇਲੇ ਆਏਗਾ ਮੈਨੂੰ ਕੀ ਤੋਂ ਕੀ ਬਣਾਤਾ ਮੇਰੇ ਸਤਿਗੁਰੂ ਯਿਸੂ ਨੇ, ਮੇਰੇ ਪਿਆਰੇ ਯਿਸੂ ਨੇ।
ਮਤਲਬ ਤੁਹਾਡੇ ਅੰਦਰੋਂ ਆਰਾਧਨਾ, ਤੁਹਾਡੇ ਪਹਿਲਾਂ ਅੰਦਰ ਮਨ ਵਿੱਚ ਆਈ ਆਰਾਧਨਾ, ਫਿਰ ਉਹ ਆਰਾਧਨਾ ਗੀਤ ਬਣ ਕੇ ਕਿਸੇ ਦੀ ਕਲਮ ਦੇ ਵਿੱਚ ਆ ਗਈ, ਫਿਰ ਉਹ ਆਰਾਧਨਾ ਕਿਸੇ ਦੀ ਜਿਹੜੀ ਅੰਦਰਲੀ ਪ੍ਰੇਜ਼ ਸੀਗੀ ਉਹ ਕਿਸੇ ਦੀਆਂ ਸੁਰਾਂ ਵਿੱਚ ਆ ਗਈ, ਉਹਦੀ ਪਹਿਲਾਂ ਲਿਰਿਕਸ ਬਣ ਗਈ, ਫਿਰ ਕੰਪੋਜੀਸ਼ਨ ਦੇ ਵਿੱਚ ਆਈ ਔਰ then ਉਹ ਇੱਕ Song ਬਣ ਗਿਆ। ਕਿਸੇ ਨੇ ਉਸ ਗੀਤ ਨੂੰ ਗਾਇਆ ਔਰ ਫਿਰ ਉਸ ਗੀਤ ਨੂੰ ਕਿੰਨੇ ਲੋਕਾਂ ਨੇ ਸੁਣਿਆ ਔਰ ਉਸ ਗੀਤ ਦੀ ਐਨਰਜੀ ਜਿਹੜੀ ਆ ਉਹ ਰਿਲੀਜ਼ ਹੋਈ, ਉਹਦੀਆਂ ਵਾਈਬ੍ਰੇਸ਼ਨਸ ਜਿਹੜੀਆਂ ਆ ਉਹ ਰਿਲੀਜ਼ ਹੋਈਆਂ ਔਰ ਸੱਚਮੁੱਚ ਕਿੰਨੇ ਜਾਣੇ ਉਸ ਗੀਤ ਦੇ ਵਿੱਚ ਰੰਗੇ ਗਏ। ਹਾਲੇਲੂਇਆ। ਐਕਚੁਅਲ ਦੇ ਵਿੱਚ ਇਹ ਪ੍ਰੇਜ਼ ਹੈ, ਇਹ ਪ੍ਰੇਜ਼ ਹੈ। ਕਹਿੰਦਾ ਮੈਂ ਇੱਕ ਨਵਾਂ ਗੀਤ ਤੇਰੇ ਮੂੰਹ ਵਿੱਚ ਪਾਵਾਂਗਾ। ਨਵਾਂ ਗੀਤ, ਕਹਿੰਦਾ ਆਓ ਇੱਕ ਨਵਾਂ ਗੀਤ ਰੱਬ ਲਈ ਗਾਓ। ਤਾਂ ਉਹ ਨਵਾਂ ਗੀਤ ਕੀ ਆ? ਪੁਰਾਣੇ ਹਾਏ ਹਾਏ ਵਾਲੇ ਵੈਣ ਮੁੱਕ ਗਏ, ਉਹ ਕੀਰਨੇ ਮੁੱਕ ਗਏ ਕਿ ਹਾਏ ਸਾਡੇ ਨਾਲ ਆਹ ਹੋ ਗਿਆ, ਹਾਏ ਸਾਡੇ ਨਾਲ ਆਹ ਹੋ ਗਿਆ। ਹੁਣ ਤਾਂ ਨਵੇਂ ਗੀਤ, ਨਵੇਂ ਗੀਤ ਗਾਉਣ ਦਾ ਸਮਾਂ ਆ ਗਿਆ, ਬੋਲੀਆਂ ਪਾਉਣ ਦਾ ਸਮਾਂ ਆ ਗਿਆ ਕਿ ਕਦੀ ਹੂੰ ਕਰਕੇ ਕਦੀ ਹਾਂ ਕਰਕੇ ਮੈਨੂੰ ਯਿਸੂ ਨੇ ਬਚਾਇਆ ਲੰਮੀ ਬਾਂਹ ਕਰਕੇ। ਤਾਂ ਸਾਡੀਆਂ ਤਾਂ ਬੋਲੀਆਂ ਵੀ ਉਹ ਹੋ ਜਾਂਦੀਆਂ ਆ, ਸਾਡਾ ਨੱਚਣ ਨੂੰ ਜੀ ਕਰਦਾ ਕਿ ਪਰਮੇਸ਼ਵਰ ਨੇ ਸਾਨੂੰ ਬਚਾ ਲਿਆ। ਨਵਾਂ ਗੀਤ, ਕੁਝ ਨਵੇਂ ਵਰਡਸ। ਪਾਸਟਰ ਦਿਓਲ ਜੀ ਜਦੋਂ ਸਟੇਜ ਦੇ ਉੱਤੇ ਜਾਂਦੇ ਆ ਤੇ ਉਹਨਾਂ ਨੂੰ ਪਰਮੇਸ਼ਵਰ ਆਲਮੋਸਟ ਮਤਲਬ ਮੈਕਸਿਮਮ ਟਾਈਮ ਕੀ ਹੁੰਦਾ ਕਿ ਉਹਨਾਂ ਦੇ ਕੋਲ ਇੱਕ ਨਵਾਂ ਗੀਤ ਹੁੰਦਾ, ਉਹਦੀ ਕੋਈ ਪਹਿਲਾਂ ਉੱਥੇ ਹੀ ਲਿਰਿਕਸ ਹੁੰਦੀ ਆ, ਉੱਥੇ ਪ੍ਰਭੂ ਨੂੰ ਉਹਨਾਂ ਨੂੰ ਲਿਰਿਕਸ ਦਿੰਦੇ ਆ, ਉੱਥੇ ਹੀ ਕੰਪੋਜੀਸ਼ਨ ਹੁੰਦੀ ਆ ਔਰ ਉੱਥੇ ਹੀ ਉਹ ਗੀਤ ਜਿਹੜਾ ਹੈ ਸਾਰੀ ਸੰਗਤ ਜਿਹੜੀ ਆ ਫਿਰ ਮਿਲ ਕੇ ਗਾਉਂਦੀ ਆ। ਤਾਂ ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਲਾਸਟ ਸੰਡੇ ਸੀਗਾ ਸ਼ਾਇਦ, ਉਹ ਗਾ ਰਹੇ ਸੀ ਪਵਿੱਤਰ ਆਤਮਾ ਜੀ ਕਾਰਿਆ ਕਰੋ। ਤਾਂ ਸੱਚੀ ਇਹ ਬਹੁਤ ਨਾਈਸ ਸੀਗਾ, ਉਹਦੀ ਕੰਪੋਜੀਸ਼ਨ ਕਿੰਨੀ ਸੋਹਣੀ ਸੀ, ਉਹਦੀ ਲਿਰਿਕਸ ਕਿੰਨੀ ਸੋਹਣੀ ਸੀ, ਸਾਰਾ ਕੁਝ ਵਧੀਆ ਸੀਗਾ। ਤਾਂ ਪਰਮੇਸ਼ਵਰ ਨੇ ਇੱਕ ਨਵਾਂ ਗੀਤ ਆਪਣੇ ਦਾਸ ਦੇ ਮੂੰਹ ਵਿੱਚ ਪਾਇਆ। ਤਾਂ ਨਵਾਂ ਗੀਤ ਪ੍ਰਭੂ ਤੁਹਾਨੂੰ ਦਿੰਦੇ ਆ, ਨਵੇਂ ਗੀਤ ਦੇ ਨਾਲ ਉਹਦੀ ਉਸਤਤ ਕਰੋ, ਪਿਛਲੀਆਂ ਗੱਲਾਂ ਦੇ ਨਾਲ ਨਹੀਂ। ਪਿਛਲੇ ਰੋਣੇ ਧੋਣੇ ਲੈ ਕੇ ਨਹੀਂ ਬੈਠਣਾ, ਪਰ ਅਸੀਂ ਪਰਮੇਸ਼ਵਰ ਦੀ ਆਰਾਧਨਾ ਕਰਨੀ ਆ ਜਦੋਂ ਮੱਛੀ ਦੇ ਢਿੱਡ ਵਿੱਚ ਆ।